ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਜਿਹੜੇ Suits ਲੈ ਕੇ ਆਏ ਹਾਂ ਤੁਹਾਡੇ ਲਈ, ਉਹਨਾਂ ਦੀ ਤੁਹਾਨੂੰ ਬਹੁਤ ਬੇਸਬਰੀ ਨਾਲ ਵੇਟ ਸੀਗੀ। ਸੋ ਸਾਰਿਆਂ ਦੀ ਬਹੁਤ ਜ਼ਿਆਦਾ ਕੁਆਇਰੀ ਸੀ ਕਿ ਉਹ ਵਾਲੇ Suits ਕਦੋਂ ਆਉਣਗੇ। ਇਹ Suits ਉਹਨਾਂ ਲਈ ਨੇ ਜਿਹੜੇ ਵਰਕ ਤੋਂ ਕੁਝ ਹਟ ਕੇ ਡਿਫਰੈਂਟ ਚਾਹੁੰਦੇ ਨੇ। ਸੋ ਆਪਾਂ ਤੁਹਾਨੂੰ ਫੁੱਲ ਸੂਟ ਖੋਲ ਕੇ ਇਹਨਾਂ ਦੀ ਸਾਰਿਆਂ ਦੀ ਲੁੱਕ ਜਿਹੜੀ ਦਿਖਾਉਣੇ ਆ। ਤੇ ਇਹ ਆਪਣੇ ਕੋਲ ਬਹੁਤ ਲਿਮਿਟਡ ਜਿਹਾ ਸਟਾਕ ਆ, ਬਹੁਤ ਲਿਮਿਟਡ ਆਪਣੇ ਕੋਲ ਇਹਨਾਂ ਦੇ ਕਲਰਸ ਨੇ ਤੇ ਪ੍ਰਾਈਸ ਵੀ ਬਹੁਤ ਰੀਜ਼ਨੇਬਲ ਰੇਂਜ ਦੇ ਵਿੱਚ ਹੈਗਾ। ਸਟੱਫ ਸਾਰਿਆਂ ਦਾ ਰਹੂਗਾ ਜੀ ਬਿਨਾਂ ਲਾਈਨਿੰਗ ਵਾਲਾ ਸਟੱਫ। ਸੋ ਇਹਦਾ ਤੁਸੀਂ ਜਿਹੜਾ ਹੈਗਾ ਇਹ ਰਹੂਗਾ ਜੀ ਡਿਜੀਟਲ ਪ੍ਰਿੰਟ। ਸੋ ਇਹਨਾਂ ਦਾ ਦੁਪੱਟੇ ਦਾ ਤਾਂ ਬਹੁਤ ਹੀ ਪਿਆਰਾ ਡਿਜੀਟਲ ਪ੍ਰਿੰਟ ਹੈ। ਇਹ ਨੈਕ ਸਾਈਡ ਆ ਜੀ, ਘੇਰਾ ਸਾਈਡ। ਸੋ ਫੁੱਲ ਸੂਟ ਪ੍ਰਿੰਟ ਦੇ ਨਾਲ ਭਰਿਆ ਹੋਇਆ ਨਹੀਂ ਹੈ, ਉਸ ਤੋਂ ਹਟ ਕੇ ਬਿਲਕੁਲ ਚੀਜ਼ ਹੈ। ਇਹ ਇਹਦੇ ਬਾਜੂ ਸਾਈਡ ਦਾ ਜਿਹੜਾ ਪ੍ਰਿੰਟ ਹੈਗਾ, ਤੁਸੀਂ ਇਹਨੂੰ ਬਿਲਕੁਲ ਹਟ ਕੇ ਡਿਫਰੈਂਟ ਸਟਿਚਿੰਗ 'ਚ ਵੀ ਜਾ ਸਕਦੇ ਹੋ। ਸਿੰਪਲ ਸਟਿਚਿੰਗ ਦੀ ਬਜਾਏ ਤੁਸੀਂ ਨੀਚੇ ਕੁਝ ਬਾਜੂ ਤੇ ਕੁਝ ਪੱਟੀਆਂ ਵਗੈਰਾ ਔਰਗੈਂਜ਼ਾ ਐਡ ਕਰਕੇ ਇਹਦੀ ਸਟਿਚਿੰਗ ਜਿਹੜੀ ਡਿਫਰੈਂਟ ਤਰੀਕੇ ਨਾਲ ਕਰ ਸਕਦੇ ਹੋ ਔਰ ਕੁੜਤਾ ਲੁੱਕ ਦੇ ਵਿੱਚ ਵੀ ਤੁਸੀਂ ਇਹਦੀ ਸਟਿਚਿੰਗ ਕਰ ਸਕਦੇ ਹੋ। ਇਹ ਹੈਗਾ ਜੀ ਦੁਪੱਟਾ। ਸੋ ਦੁਪੱਟਾ ਵੀ ਬਹੁਤ ਹੀ ਸੋਹਣੇ ਸਟੱਫ ਦਾ ਹੈਗਾ। ਇਹਨੂੰ ਤੁਸੀਂ ਸੈਮੀ ਫਾਰਮਲ ਯੂਜ਼ ਦੇ ਵਿੱਚ ਲੈ ਸਕਦੇ ਹੋ। ਸੋ ਇਦਾਂ ਇਹਦਾ ਜਿਹੜਾ ਦੁਪੱਟਾ ਰਹੇਗਾ। ਸੋ ਕਲਰ ਹੈਗਾ ਜੀ ਇਹਦਾ ਬਹੁਤ ਹੀ ਪਿਆਰਾ ਸੀ ਗ੍ਰੀਨ ਕਲਰ। ਸੋ ਨੈਕਸਟ ਆਏਗਾ ਜੀ ਮੌਵ ਕਲਰ। ਪ੍ਰਿੰਟਿੰਗ ਸਾਰੇ Suits ਦੇ ਡਿਫਰੈਂਟ ਡਿਫਰੈਂਟ ਰਹੇਗੀ। ਕਲਰਸ ਆਪਣੇ ਕੋਲ ਉਹੀ ਕਲਰਸ ਅਵੇਲੇਬਲ ਨੇ ਜੋ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ। ਇਹਦੇ ਵਿੱਚ ਇਹ ਰਹੇਗਾ ਜੀ ਸਲੀਵਸ ਦਾ, ਇਹ ਆ ਗਿਆ ਜੀ ਸ਼ਰਟ ਦਾ ਫਰੰਟ। ਸੋ ਪਹਿਲਾਂ ਵਾਲੇ ਸੂਟ ਨਾਲੋਂ ਬਹੁਤ ਹਟਕੇ ਹੈਗਾ। ਸੋ ਬਿਨਾਂ ਲਾਈਨਿੰਗ ਦੇ ਇਹ ਸੂਟ ਬਣ ਜਾਣਾ। ਗਰਮੀ ਦੇ ਵਿੱਚ ਸਭ ਦੀ ਰਿਕੁਆਇਰਮੈਂਟ ਇਹ ਹੁੰਦੀ ਆ ਕਿ ਸੂਟ ਦੇ ਨੀਚੇ ਲਾਈਨਿੰਗ ਨਾ ਲੱਗੇ ਔਰ ਉਹਦੀ ਗ੍ਰੇਸ ਵੀ ਆਵੇ। ਸੋ ਇਹਦਾ ਦੁਪੱਟਾ ਤੁਸੀਂ ਦੇਖੋ, ਪੂਰਾ ਫੁੱਲ ਜਾਲ ਤੇ ਬਹੁਤ ਹੀ ਡਿਫਰੈਂਟ ਤਰੀਕੇ ਦਾ ਹੈਗਾ। ਸੋ ਇਸ ਦੁਪੱਟੇ ਨੂੰ ਕੈਰੀ ਕਰਨਾ ਵੀ ਬਹੁਤ ਈਜ਼ੀ ਆ। ਸੋ ਬਿਲਕੁਲ ਵੀ ਫਲਫੀਨੈਸ ਇਹਦੇ ਵਿੱਚ ਹੈ ਨਹੀਂਗੀ। ਇਹਦੀ ਕਾਸਟ ਹੈਗੀ ਆ ਜੀ 2350। ਸਾਰੇ Suits ਦੀ ਸੇਮ ਕਾਸਟ ਰਹਿਣ ਵਾਲੀ ਆ। ਸੋ ਇਹਦਾ ਇਦਾਂ ਇੱਕ ਸਾਈਡ ਕਾਰਨਰ ਤੇ ਫਲਾਵਰਸ ਔਰ ਦੂਜੇ ਸਾਈਡ ਛੋਟਾ ਫਲਾਵਰ। ਇਹ ਨੈਕ ਸਾਈਡ ਹੈਗਾ ਜੀ। ਸੋ ਇਹਦੀਆਂ ਵੀ ਸਲੀਵਸ ਦੇ ਉੱਪਰ ਐਂਡ ਫੋਰ ਸਾਈਡ ਜਿਹੜਾ ਦੁਪੱਟਾ ਹੈਗਾ ਉਹ ਇਦਾਂ ਇਹਦੇ ਪ੍ਰਿੰਟ ਆ ਜਾਏਗਾ। ਦੁਪੱਟਾ ਸੇਮ ਸਟਫ ਦਾ ਰਹੇਗਾ। ਨੈਕਸਟ ਸੂਟ ਆ ਗਿਆ ਜੀ ਬਰਬਰੀ ਕਾਟਨ ਦਾ, ਫਰੋਜ਼ੀ ਕਲਰ ਦੇ ਵਿੱਚ। ਸੋ ਇਹ ਬਿਲਕੁਲ ਇਹਦੀ ਤਾਂ ਬਿਲਕੁਲ ਪੇਂਟ ਲੁੱਕ ਜਿਹੜੀ ਹੈਗੀ ਆ ਉਹ ਆ ਰਹੀ ਹੈ ਤੇ ਇਦਾਂ ਇਹਦਾ ਬਾਜੂ ਦਾ ਡਿਜ਼ਾਈਨ। ਤੁਸੀਂ ਕਲਰਸ ਦੇਖ ਸਕਦੇ ਹੋ, ਇਹਦੇ ਵਿੱਚ ਕਲਰਸ ਜਿਹੜੇ ਸਾਰੇ ਲੱਗੇ ਹੋਏ ਨੇ ਉੱਪਰ, ਉਹ ਬਿਲਕੁਲ ਮਲਟੀ ਕਲਰ ਲੱਗਿਆ ਹੋਇਆ, ਪਰ ਬਹੁਤਾ ਬ੍ਰਾਈਟ ਟੋਨ ਨਹੀਂ ਯੂਜ਼ ਕੀਤਾ ਹੋਇਆ। ਇਹਦੇ ਨਾਲ ਦੁਪੱਟਾ ਆ ਗਿਆ ਜੀ ਸੈਮੀ ਚਿਨੌਨ ਦਾ। ਸੋ ਫੋਰ ਸਾਈਡ ਇਹਦਾ ਜਿਹੜਾ ਤੁਹਾਨੂੰ ਐਦਾਂ ਮਿਲੇਗਾ। ਇਹੀ ਸੇਮ ਕਲਰ ਆਪਣੇ ਕੋਲ ਇੱਕ ਹੋਰ ਅਵੇਲੇਬਲ ਆ, ਉਹਦਾ ਡਿਜ਼ਾਈਨ ਥੋੜਾ ਚੇਂਜ ਆ ਔਰ ਦੁਪੱਟਾ ਉਹਦਾ ਥੋੜਾ ਸੌਫਟ ਦੁਪੱਟਾ ਲੱਗਿਆ ਹੋਇਆ। ਸੋ ਤੁਸੀਂ ਦੋਨਾਂ ਵਿੱਚੋਂ ਚੂਜ਼ ਕਰ ਸਕਦੇ ਹੋ। ਇਹਦਾ ਡਿਜ਼ਾਈਨ ਰਹੇਗਾ ਜੀ ਇਦਾਂ ਫੁੱਲ ਘੇਰਾ, ਇਹ ਚੀਜ਼ ਸੈਂਟਰ 'ਚ ਆ ਜਾਏਗੀ ਔਰ ਗਲਾ ਬਣਿਆ ਹੋਇਆ ਜੀ ਸੇਮ ਦੂਸਰੇ Suits ਦੀ ਤਰ੍ਹਾਂ ਇਹਦੀ ਬਾਜੂ ਵੀ ਬਣੀ ਹੋਈ ਹੈ ਔਰ ਇਹਦਾ ਦੁਪੱਟਾ ਇਦਾਂ ਇਹਦੀ ਪ੍ਰਿੰਟਿੰਗ ਡਿਜੀਟਲ ਪ੍ਰਿੰਟ ਹੋਇਆ ਹੋਇਆ। ਸੋ ਇਹ ਸਟਾਕ ਆਪਣੇ ਕੋਲ ਪਹਿਲਾਂ ਜਾਰਜਟ ਔਰ ਬਰਬਰੀ ਦੇ ਵਿੱਚ ਅਵੇਲੇਬਲ ਸੀਗਾ। ਸੋ ਕਾਟਨ ਦੇ ਵਿੱਚ ਇਹਦੀ ਬਹੁਤ ਜ਼ਿਆਦਾ ਡਿਮਾਂਡ ਸੀਗੀ ਕਿਉਂਕਿ ਇਹਦੇ ਕਾਟਨ ਦੇ ਉੱਪਰ ਪ੍ਰਿੰਟਸ ਹੋਰ ਵੀ ਜ਼ਿਆਦਾ ਸੋਹਣੇ ਲੱਗਦੇ ਨੇ। ਸੋ ਇਹ ਵੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਇਹਦਾ ਪਿੰਕ ਕਲਰ ਹੈ ਜੀ, ਬਹੁਤਾ ਲਾਈਟ ਸ਼ੇਡ ਨਹੀਂ ਆ, ਸੋ ਮੀਡੀਅਮ ਚਾਰਟ ਹੈਗਾ। ਸੋ ਪਿੰਕ ਜਿਹੜਾ ਹੈਗਾ ਥੋੜਾ ਗਾਜਰੀ ਟੋਨ ਵੱਲ ਹੈਗਾ ਗਲਾ ਔਰ ਜਿਹੜਾ ਘੇਰੇ ਸਾਈਡ ਇਹਦੀ ਪ੍ਰਿੰਟਿੰਗ ਹੋਈ ਆ। ਦੁਪੱਟਾ ਸੇਮ ਕੁਆਲਿਟੀ ਦਾ ਰਹੇਗਾ। ਇਹ ਹੈਗਾ ਜੀ ਇਹਦਾ ਗਲਾ ਸਾਈਡ ਔਰ ਘੇਰਾ ਬਣਿਆ ਹੋਇਆ। ਸੋ ਇਹਦਾ ਜਿਹੜਾ ਕਲਰ ਹੈਗਾ ਹੋਰ ਵੀ ਡਿਫਰੈਂਟ ਕਲਰਸ ਉੱਪਰ ਲੱਗੇ ਹੋਏ ਨੇ। ਸੋ ਦੂਰੋਂ ਇਹਦੀ ਬਿਲਕੁਲ ਪੇਂਟ ਲੁੱਕ ਆਉਂਦੀ ਆ ਕਿ ਜਿਵੇਂ ਸਕਰੀਨ ਪੇਂਟ ਹੁੰਦਾ, ਬਿਲਕੁਲ ਉਦਾਂ ਇਹਦੀ ਲੁੱਕ ਆ ਰਹੀ ਹੈ। ਐਦਾਂ ਇਹਦਾ ਦੁਪੱਟੇ ਦੀ ਵੀ ਬਹੁਤ ਜ਼ਿਆਦਾ ਸੋਹਣੀ ਲੁੱਕ ਹੈਗੀ ਆ। ਸੋ ਆਰਡਰ ਕਰਨ ਦਾ ਪ੍ਰੋਸੈਸ ਤੁਹਾਨੂੰ ਪਤਾ ਹੈ ਕਿੱਦਾਂ ਆਰਡਰ ਕਰਨਾ। ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਤੁਸੀਂ ਆਪਾਂ ਨੂੰ WhatsApp ਕਰਨਾ। ਸੋ ਜਿਹੜਾ ਸੂਟ ਤੁਹਾਨੂੰ ਪਸੰਦ ਆ ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਸੈਂਡ ਕਰੋ। ਅਗਰ ਸੂਟ ਅਵੇਲੇਬਲ ਹੋਏਗਾ ਤਾਂ ਉਸ ਤੋਂ ਬਾਅਦ ਅਗਰ ਤੁਸੀਂ ਆਰਡਰ ਫਾਈਨਲ ਕਰ ਲੈਂਦੇ ਹੋ ਤਾਂ ਆਪਾਂ ਤੁਹਾਨੂੰ ਜਿਹੜਾ ਸੂਟ ਤੁਹਾਨੂੰ ਪਸੰਦ ਆ ਉਹ ਸੂਟ ਆਪਾਂ ਤੁਹਾਨੂੰ ਕੋਰੀਅਰ ਕਰ ਦੇਵਾਂਗੇ। Thank you.